ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ। ਮਾਲਵਾ ਬੈਲਟ ਜ਼ਿਲ੍ਹਾ ਸੰਗਰੂਰ ਖੜ੍ਹੇ ਹਾਂ ਤੇ ਬਠਿੰਡੇ ਮੇਲੇ ਤੇ ਬਾਈ ਸਾਨੂੰ ਮਿਲਿਆ ਸੀ ਇੱਕ, ਤੇ ਉਹਦੀ ਅਸੀਂ ਵੀਡੀਓ ਪਾਈ ਸੀ ਕਣਕ ਨੂੰ ਲੈ ਕੇ। ਤੇ ਉਹ ਕਣਕ ਨੂੰ ਲੈ ਕੇ ਕਈ ਬਾਈਆਂ ਦੇ ਸਵਾਲ ਸੀ ਵੀ ਇਹ ਡਿੱਗਦੀ ਹੋਊ ਜਾਂ ਇਹਦਾ ਝਾੜ ਨਹੀਂ ਹੋਣਾ ਜਾਂ ਤੂੜੀ ਘੱਟ ਹੋਊ, ਨੈਗੇਟਿਵ ਤੇ ਪੋਜ਼ਿਟਿਵ ਕਈ ਕਮੈਂਟ ਆਏ ਸਾਨੂੰ, ਬਹੁਤ ਜ਼ਿਆਦਾ ਕਮੈਂਟ ਆਏ ਸੀ। ਤੇ ਕਈਆਂ ਦੇ ਕਮੈਂਟ ਸੀ ਵੀ ਤੁਸੀਂ ਜਾ ਕੇ ਵੀਡੀਓ ਕਰੋ ਉੱਥੇ। ਤੇ ਅਸੀਂ ਅੱਜ ਬਾਈ ਦੇ ਪਿੰਡ ਆਏ ਹਾਂ ਮਾਨ ਵਾਲੇ, ਜੋ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ। ਤੇ ਉਹਦੀ ਤੁਹਾਨੂੰ ਕਣਕ ਵੀ ਦਿਖਾਵਾਂਗੇ ਤੇ ਕੀ ਇਹਦਾ ਨਫਾ ਕੀ ਨੁਕਸਾਨ ਆ, ਬਾਈ ਨੂੰ 2-3 ਸਾਲ ਹੋ ਗਏ ਬੀਜਦੇ ਨੂੰ, ਸਾਰੀ ਗੱਲਬਾਤ ਕਰਾਂਗੇ। ਵੀਡੀਓ ਨਾਲ ਬਣੇ ਰਹੋ ਐਂਡ ਤੱਕ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਜੇ ਕੋਈ ਤੁਹਾਡੇ ਕੋਈ ਸਵਾਲ ਹੋਏ ਤਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਬਾਈ?
ਠੀਕ ਠਾਕ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਹਾਂਜੀ, ANAKH channel ਤੇ ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਆ ਜੀ।
ਧੰਨਵਾਦ ਜੀ ਬਹੁਤ ਬਹੁਤ।
ਤੇ ਆਪਣਾ ਨਾਮ, ਆਪਣਾ ਏਰੀਆ ਤੇ ਕਿੰਨਾ ਤੁਸੀਂ ਵਾਹਣ ਲਾਇਆ, ਕੀ ਇਹਦਾ ਕਣਕ ਦਾ ਫਾਇਦਾ ਗਾ ਆਉਣ ਵਾਲੇ ਟਾਈਮ ਦੇ ਵਿੱਚ ਹਨਾ, ਸਾਰੀ ਸਾਨੂੰ ਸਾਡੇ ਚੈਨਲ ਰਾਹੀਂ ਦੱਸੋ ਆਪਣੇ ਕਿਸਾਨ ਭਰਾਵਾਂ ਨੂੰ।
ਬਾਈ ਜੀ ਮੇਰਾ ਨਾਮ ਹੈ ਕੈਮੀ ਜੀ, ਕਮਿੰਦਰਦੀਪ ਸਿੰਘ ਹੈ, ਵੈਸੇ ਮੈਨੂੰ ਛੋਟਾ ਨਾਮ ਕੈਮੀ ਦੇ ਨਾਮ ਤੋਂ ਜਾਣਦੇ ਆ।
ਹਾਂਜੀ।
ਤੇ ਸਾਡਾ ਇਹ ਧੂਰੀ ਤੋਂ 3 ਕਿਲੋਮੀਟਰ ਪਿੰਡ ਹੈ ਜੀ, ਸੰਗਰੂਰ ਤੋਂ 12-13 ਕਿਲੋਮੀਟਰ ਪਿੰਡ ਹੈ ਜੀ।
ਹਾਂਜੀ, ਠੀਕ ਹੈ ਜੀ।
ਤੇ ਬਾਈ ਜੀ ਇਹ ਮੈਂ ਜਿਹੜਾ ਬੀਜ ਹੈ ਜੀ ਇੱਕ ਬੱਲੀ ਤੋਂ ਤਿਆਰ ਕੀਤਾ ਮੈਂ।
ਹਾਂਜੀ।
ਤੇ ਇਹਦੇ ਵਿੱਚ ਸਾਰਿਆਂ ਨੂੰ ਵੱਧ ਉਦੋਂ ਮੈਨੂੰ ਜਦੋਂ ਮੈਂ ਇੱਕ ਬੱਲੀ ਮਿਲੀ ਤੇ ਅਟਰੈਕਟਿਵ ਗੱਲ ਇਹ ਸੀ ਵੀ ਇਹਦੇ 'ਚ ਦਾਣਿਆਂ ਦੀ ਗਿਣਤੀ ਬਹੁਤ ਸੀ ਇਹਦੇ 'ਚ ਵੀਰੇ।
ਹਾਂਜੀ, ਤੁਸੀਂ ਕਿਸਾਨ ਮੇਲੇ ਤੇ ਵੀ ਸਾਨੂੰ ਇਹੀ ਦੱਸਿਆ ਸੀ ਆ, ਤੇ ਉਦੋਂ ਸਾਨੂੰ ਵੀ ਲੱਗਿਆ ਵੀ ਯਾਰ ਬਾਈ ਕਿਤੇ ਆਉਣਾ ਵਿਚਾਲੋਂ ਬੱਲੀ ਪੱਟ ਲਿਆਇਆ ਹੋਵੇ ਨਾ, ਤੇ ਜਾ ਕੇ ਦੇਖੀਏ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਫਿਰ ਸਾਨੂੰ ਕਈ ਵੀਰਾਂ ਦੇ ਕਮੈਂਟ ਵੀ ਆਏ ਵੀ ਯਾਰ ਤੁਸੀਂ ਜਾ ਕੇ ਵਿਜ਼ਿਟ ਕਰੋ।
ਹਾਂਜੀ ਹਾਂ ਹਾਂਜੀ।
ਤੇ ਫਿਰ
ਨਹੀਂ ਮੈਂ ਵੀਰੇ ਜਿੰਨੇ ਵੀ ਲੋਕਾਂ ਨੂੰ ਇਹਦੇ ਵਿਸ਼ੇ ਤੇ ਮਿਲਿਆ, ਮੈਂ ਹਰੇਕ ਬੰਦੇ ਨੂੰ ਇਹੀ ਕਹਿਣਾ ਵੀ ਆ ਕੇ ਯਾਰ ਦੇਖੋ ਪਹਿਲਾਂ, ਕਿਉਂਕਿ ਵੀਰੇ ਆਪਾਂ ਨੇ ਦੇਖੋ ਜਿਹੜੀ ਚੀਜ਼ ਦੀ ਕੁਆਲਿਟੀ ਹੈ ਜੇ ਉਹਨੂੰ ਦਿਖਾ ਕੇ ਜ਼ਿਆਦਾ ਰੀਪ੍ਰਜੈਂਟ ਕੀਤਾ ਜਾਵੇ ਤਾਂ ਚੰਗੀ ਗੱਲ ਹੈ।
ਹਾਂ ਹਾਂ, ਹੂੰ ਹੂੰ, ਬਿਲਕੁਲ, ਹੂੰ ਹੂੰ,
ਤੇ ਇਹਦੀ ਖਾਸੀਅਤ ਤਾਂ ਮੈਂ ਪਹਿਲਾਂ ਵੀ ਦੱਸਿਆ ਤੇ ਵੀ ਮੈਨੂੰ ਤਾਂ ਉਸ ਟਾਈਮ ਅਟਰੈਕਟਿਵ ਗੱਲ ਇਹੀ ਲੱਗੀ ਸੀ ਵੀ ਇਹਦੇ ਦਾਣਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ।
ਅੱਛਾ,
ਜਦੋਂ ਦਾਣਿਆਂ ਦੀ ਗਿਣਤੀ ਫਸਲ 'ਚ ਹੋਊਗੀ ਤਾਂ ਨਾਰਮਲੀ ਗੱਲ ਹੈ ਵੀ ਮੇਰੇ ਖਿਆਲ ਨਾਲ ਵੀ ਝਾੜ ਵੀ ਦਾਣਿਆਂ ਨਾਲ ਹੀ ਬਣਦਾ ਜੀ।
ਹਾਂ, ਆਟੋਮੈਟਿਕ ਹੀ, ਹਾਂ ਝਾੜ ਤੇ, ਹਾਂ ਹਾਂ,
ਤੇ ਮੈਂ ਇਹ ਇੱਕ ਬੱਲੀ ਤੋਂ ਤਿਆਰ ਕੀਤਾ ਜੀ, ਇੱਕ ਬੱਲੀ ਤੋਂ ਮੈਂ 1.5 ਕਿਲੋ ਬਣਾ ਲਿਆ, 1.5 ਕਿਲੋ ਤੋਂ ਮੈਂ 4 ਕੁਇੰਟਲ ਬਣਾ ਲਿਆ, 4 ਕੁਇੰਟਲ ਨਾਲ ਵੀਰੇ ਮੈਂ ਹੁਣ 13, 13.5 ਕਿੱਲੇ ਬੀਜੇ ਹੋਏ ਆ ਜੀ, 14 ਕਿੱਲਿਆਂ ਦੇ ਕਰੀਬ।
ਅੱਛਾ, ਠੀਕ ਆ, ਅੱਛਾ। ਇੱਥੇ ਤੁਸੀਂ ਮਤਲਬ ਕਿ 4-5 ਕਿੱਲੇ ਤੁਸੀਂ ਇੱਥੇ ਬੀਜ ਰੱਖੀ ਆ।
ਹਾਂਜੀ, 4-5 ਕਿੱਲੇ ਰਹੇ ਜੀ, ਤੇ 10 ਕਿੱਲੇ ਮੇਰੇ ਉੱਥੇ ਹੈ ਜੀ, 9 ਕਿੱਲੇ ਆਪਣਾ ਘਰ ਦਾ ਖੇਤ ਹੈ ਜੀ।
ਅੱਛਾ, ਹੋਰ, ਅੱਛਾ, ਠੀਕ ਆ। ਇਹ ਤੁਹਾਡਾ ਠੇਕੇ ਦੇ ਵਾਹਣ ਤੁਹਾਡੇ ਕੋਲੇ।
ਇਹ ਮੇਰੇ ਕੋਲ ਠੇਕੇ ਤੇ ਵਾਹਣ ਹੈ ਜੀ। ਜੀ
ਚਲੋ ਠੇਕੇ ਵਾਲੇ ਵਾਹਣ 'ਚ ਵੀ ਤੁਸੀਂ ਮਿਹਨਤ ਕਰਕੇ ਨਾ ਅੱਜ ਆਪਣੇ ਕਿਸਾਨ ਭਰਾਵਾਂ ਦੇ ਸਾਹਮਣੇ ਆ ਰਿਜ਼ਲਟ।
ਹਾਂਜੀ। ਤੇ ਇਹ ਗੱਲ ਵੀਰੇ ਮੈਨੂੰ ਮੇਰੇ ਇੱਕ ਦੋ ਫਰੈਂਡ ਸਰਕਲ ਦੇ ਵਿੱਚ ਵੀ ਕਹੀ ਵੀ ਯਾਰ ਤੂੰ ਠੇਕੇ ਤੇ ਵਾਹਣ ਹੈ, ਵੀ ਤੂੰ ਨਵਾਂ ਬੀਜ ਲਾਈ ਜਾਂਦਾ, ਵੀ ਇਹ ਤੈਨੂੰ ਘਾਟਾ ਨਾ ਦੇ ਜੇ, ਤੂੰ ਰਿਸਕ ਲਿਆ ਜੀ ਬਹੁਤ ਵੱਡਾ।
ਹਾਂ ਹਾਂ, ਰਿਸਕੀ ਸੀ ਇੱਕ। ਹਾਂ ਹਾਂ
ਤੇ ਰਿਸਕ ਕਿਉਂਕਿ ਫਿਰ ਵੀਰੇ ਮੇਰਾ ਤੀਜਾ ਚੌਥਾ ਸਾਲ ਹੋ ਗਿਆ ਸੀਗਾ ਜੀ।
ਹਾਂ ਹਾਂ,
ਰਿਸਕ ਤਾਂ ਆਪਾਂ ਨੂੰ ਜਦੋਂ ਆਪਾਂ ਨੂੰ ਵਿਸ਼ਵਾਸ ਹੈ, ਇੱਕ ਤਾਂ ਹੋਵੇ ਵੀ ਆਪਾਂ ਨੇ ਨਵਾਂ ਬੀਜ ਟਰਾਈ ਕਰ ਲਿਆ, ਤੇ ਮੈਂ ਤਾਂ ਹੁਣ 3-4 ਸਾਲ ਤੋਂ ਆਪਾਂ ਟਰਾਈ ਕਰ ਰਿਹਾ ਸੀ ਤੇ ਮੈਨੂੰ ਪਤਾ ਸੀਗਾ ਵੀ ਨੁਕਸਾਨ ਵਾਲਾ ਤਾਂ ਕੰਮ ਹੈ ਹੀ ਨਹੀਂ।
ਹੂੰ ਹੂੰ, ਹਾਂ ਬਿਲਕੁਲ,
ਤੇ ਸੋ ਬਾਕੀ ਤੁਹਾਡੇ ਸਾਹਮਣੇ ਆ, ਚੱਲ ਪਰਮਾਤਮਾ ਦੀ ਕਿਰਪਾ ਨਾਲ ਕੋਈ ਨੁਕਸਾਨ ਵਾਲੀ ਗੱਲ ਹੈ ਵੀ ਨਹੀਂ ਜੀ।
ਹੂੰ ਹੂੰ ਹੂੰ। ਵਾਕਿਆ ਲੈ ਬੱਲੀ ਵੀ ਦੱਸਦੀ, ਮੈਨੂੰ ਐਂ ਲੱਗਦਾ ਵੀ ਇਹ ਵਾਕਈ ਫੁੱਟ ਫੁੱਟ ਦੇ ਪਹੁੰਚ ਗਈ ਹੈ।
ਆਹ ਦੇਖੋ ਜੀ, ਉਦੋਂ ਤਾਂ ਹਜੇ ਛੋਟੀ ਸੀ ਜੀ, ਹੁਣ ਤਾਂ ਫੁੱਟ ਦੇ ਕਰੀਬ ਹੈ ਬਾਗੀ।
ਹੂੰ, ਛੋਟੀ ਸੀ। ਹਾਂ, ਬਾਕੀ ਨਾਲ ਨਾਲ ਇਹ 8-10 ਦਿਨਾਂ ਤੱਕ, 10 ਦਿਨ ਲੈ ਜੂ, 12 ਦਿਨ ਨਾ, ਤੇ ਉਦੋਂ ਜਿਹੜੀ ਮਾੜੀ ਮੋਟੀ ਬੱਲੀ ਉਹ ਦੂਸਰੀ ਇਹ ਵੀ ਵਿੱਚ ਗਰੋਥ ਕਰ ਜੂਗੀ ਹਨਾ।
ਹਾਂਜੀ ਵੀਰੇ, ਹਫਤਾ ਲੈ ਜੂ, ਗਰੋਥ ਕਰ ਜੂ ਜੀ, ਬਿਲਕੁਲ ਜੀ।
ਤੇ ਇੱਕ ਇਹਦਾ ਤਾਂ ਜਿਵੇਂ ਹਾਈਟ ਹੂਈਟ ਵੀ ਬਹੁਤ ਆ ਹਨਾ?
ਹਾਈਟ ਵੀਰੇ, ਹਾਂਜੀ, ਹਾਈਟ ਇਹਦੀ ਤਕਰੀਬਨ ਮੇਰੇ ਖਿਆਲ ਨਾਲ ਜਿੰਨੀਆਂ ਹੁਣ ਵੈਰਾਈਟੀਆਂ ਚੱਲ ਰਹੀਆਂ ਜੀ, ਸਾਰਿਆਂ ਨਾਲੋਂ ਜ਼ਿਆਦਾ ਹੈ। ਮੇਰਾ 6 ਫੁੱਟ ਕੱਦ ਹੈ।
ਹਾਂ।
ਤੇ ਲਾ ਲਓ ਵੀ ਮੇਰੀ ਇਹ 4 ਫੁੱਟ ਹਾਈਟ ਤਾਂ ਹੈਗੀ ਹੈਗੀ ਹੈ ਜੀ।
ਤੇ ਨਾੜ ਵੀ ਮੋਟਾ ਇਹਦਾ ਥੱਲੇ ਹਨਾ?
ਆਹ ਦੇਖ ਲਓ ਜੀ, ਨਾੜ ਦੇ ਸਿਰ ਤੇ ਹੀ ਖੜੀ ਹੈ, ਨਹੀਂ ਇੰਨੀ ਹਾਈਟ ਹੋਵੇ ਤੇ ਕਣਕ ਨਾ ਗਿਰੇ।
ਹਾਂ।
ਨਾੜ ਦੇ ਥੱਲੋਂ ਇੰਨਾ ਸਖਤ ਹੈ ਜੀ ਵੀ ਜੇ ਤਾਂ ਊਂ ਪਾਣੀ ਲੱਗਿਆ ਹੋਵੇ, ਕੋਈ ਹਨੇਰੀ ਨੂਰੀ ਆ ਜੇ ਫਿਰ ਤਾਂ ਗਿਰ ਜੂ ਵੀਰੇ, ਨਹੀਂ ਬਹੁਤ ਹੁਣ ਤਿੰਨ ਚਾਰ ਹਨੇਰੀਆਂ ਆਈਆਂ ਪਿਛਲੇ ਦਿਨਾਂ 'ਚ, ਆਪਾਂ ਨੇ ਦੇਖਿਆ ਹੀ ਆ ਪੰਜਾਬ ਦਾ ਮੌਸਮ, ਹਨੇਰੀਆਂ ਬਹੁਤ ਆਈਆਂ ਨੇ, ਪਰ ਇਹ ਤਾਂ ਲਾ ਲਓ ਵੀ ਆਹ ਸਾਰਾ ਖੇਤ ਖੜਾ ਹੈਗਾ।
ਜਿਵੇਂ ਇੱਧਰਲੇ ਪਾਸੇ ਆ ਤੇਰੇ ਕਣਕ ਥੋੜੀ ਡਿੱਗੀ ਹੈ ਵਿੱਚ ਵਿੱਚ ਨਾ।
ਹਾਂਜੀ, ਇਹਨਾਂ ਨੂੰ ਇੱਕ ਦਿਨ ਪਾਣੀ ਲੱਗਿਆ ਸੀ ਵੀਰੇ।
ਹਾਂ।
ਇਹ ਗਿਰ ਗਈ ਦੇਖ ਲਓ, ਥੋੜੀ ਹਵਾ ਨਾਲੇ ਫੇਰ ਵੀ ਝੱਲ ਗਈ, ਹਵਾ ਵੀ ਝੱਲ ਗਈ ਪਾਣੀ ਤੋਂ ਬਾਅਦ ਵੀ।
ਹਾਂ। ਤੇ ਇਹਦਾ ਮਤਲਬ ਕਿ ਪਰ ਏਕੜ ਦਾ, 1 ਕਿੱਲੇ ਦਾ ਕਿੰਨਾ ਕੁ ਝਾੜ ਰਹਿ ਜਾਂਦਾ ਗਾ?
ਇਹ ਵੀਰੇ ਪਿਛਲੇ ਸਾਲ ਜਿਹੜਾ ਮੈਂ ਥੋੜਾ ਥਾਂ ਲਾਇਆ ਸੀਗਾ ਜੀ, ਉਹਦੇ 'ਚ ਤਾਂ 32 ਕੁਆਂਟਲ, 30, 31, 32 ਕੁਆਂਟਲ ਦੀ ਐਵਰੇਜ ਆਈ ਸੀ।
ਹਾਂ। ਪਰ ਏਕੜ ਦੀ?
ਹਾਂਜੀ, ਹਾਂਜੀ।
ਅੱਛਾ, ਫਿਰ ਤੇ 32 ਕੁਆਂਟਲ ਤਾਂ ਬਹੁਤ ਹੋ ਜਾਂਦੀ ਹੈ ਫਿਰ ਹਨਾ, ਜੇ ਦੇਖਿਆ ਜਾਵੇ ਤਾਂ।
ਬਹੁਤ ਹੈ ਜੀ, ਝੂਠ ਬੋਲਣ ਵਾਲਾ ਕੰਮ ਹੈ ਜੀ, ਪਰ ਆਹ ਤੁਸੀਂ ਫਸਲ ਦੇਖ ਸਕਦੇ ਹੋ।
ਹਾਂ।
ਇੱਕ ਅਗਲਾ ਕਹਿੰਦਾ ਹੁੰਦਾ 32 ਕੁਆਂਟਲ ਬਹੁਤ ਜ਼ਿਆਦਾ ਹੁੰਦੇ ਆ।
ਬਹੁਤ ਜ਼ਿਆਦਾ ਹੋ ਜਾਂਦੀ ਹੈ, ਮੈਂ ਵੀ ਹੈਰਾਨ
ਮੈਂ ਵੀ ਫਿਰ ਉਹੀ ਗੱਲ ਹੈ, 14 ਕਿੱਲਿਆਂ ਦਾ ਰਿਸਕ ਮੈਂ ਵੀ ਤਾਂ ਹੀ ਲਿਆ ਵੀਰ।
ਹਾਂ। ਦੇਖੋ ਵੀਰੋ, ਬਾਈ ਕਹਿੰਦਾ 32 ਕੁਆਂਟਲ ਹੋ ਜਾਂਦੀ ਹੈ ਤੇ 14 ਕਿੱਲਿਆਂ ਦਾ ਰਿਸਕ ਲੈਤਾ ਬਾਈ ਨੇ। ਰਿਸਕ ਦੇ ਨਾਲ ਹੀ ਆ ਸਾਰਾ। ਜਿਵੇਂ ਇੱਕ ਆਪਣੀ ਉਹ ਪੰਜਾਬੀ ਕਹਾਵਤ ਆ ਵੀ ਖੇਤੀ ਕਰਮਾਂ ਸੇਤੀ ਹੈ ਨਾ, ਵੀ ਰਿਸਕ ਤਾਂ ਇਹਦੇ ਵਿੱਚ ਦੇਖੋ ਖੇਤੀ ਵਿੱਚ ਹੈਗੀ ਹੈਗੇ ਆ, ਵੀ ਜਿੰਨਾ ਤੱਕ ਇਹ ਮਤਲਬ ਕਿ ਫਸਲ ਆਪਣੀ ਬਾਜ਼ਾਰ 'ਚ ਨਹੀਂ ਜਾਂਦੀ, ਵਿਕਦੀ ਨਹੀਂ, ਹੈ ਨਾ।
ਕਰਮਾਂ ਸੇਤੀ। ਬਿਲਕੁਲ ਜੀ, ਬਿਲਕੁਲ।
ਜ਼ਿਮੀਂਦਾਰ ਕੰਮ ਦੇ ਵਿੱਚ ਰਿਸਕ ਹੀ ਰਿਸਕ ਆ। ਤੇ ਕੈਮੀ ਵੀਰੇ, ਇਹਦੇ ਤੂੜੀ ਦਾ ਵੀ ਝਾੜ ਫਿਰ ਵਧੀਆ ਨਿਕਲਦਾ ਹੋਊਗਾ?
ਹਾਂਜੀ, ਜੇ ਆਪਣਾ ਵੀਰੇ ਨਾੜ ਲਾ ਲਓ ਵੀ ਫਸਲ ਮੱਲੀ ਹੋਈ ਹੈ, ਮੱਲੀ ਹੋਈ ਫਸਲ ਦੇ ਨਾਲੇ ਤੂੜੀ ਨਿਕਲਦੀ ਹੈ।
ਹਾਂ।
ਤੂੜੀ ਤਾਂ ਤਕਰੀਬਨ ਮੇਰੇ ਹਿਸਾਬ ਨਾਲ ਵੀਰੇ ਇਹਦੇ 'ਚ ਸਾਰੀਆਂ ਫਸਲਾਂ ਨਾਲੋਂ ਵੱਧ ਤੂੜੀ ਨਿਕਲਣੀ ਹੈ ਜੀ।
ਅੱਛਾ, ਤੇ ਜੇ ਆਪਾਂ ਗੱਲ ਕਰੀਏ ਬਿਮਾਰੀ ਦੀ, ਹਨਾ, ਕੋਈ ਰੇਹ ਸਪਰੇਅ ਦਾ ਖਰਚਾ ਵਰਚਾ, ਬਿਮਾਰੀ ਸ਼ਮਾਰੀ ਕਿੰਨੀ ਕੁ ਇਹਨੂੰ?
ਵੀਰੇ ਇਸ ਸਾਲ ਤਾਂ ਦੇਖੋ, ਬਾਕੀ ਤਾਂ ਬਿਮਾਰੀਆਂ ਹੁੰਦੀਆਂ ਨੇ ਮੌਸਮ ਦੇ ਸਿਰ ਤੇ, ਵੀ ਕਿਹੋ ਜਿਹਾ ਮੌਸਮ ਹੈ, ਪਰ ਇਸ ਸਾਲ ਤਾਂ ਦੇਖ ਲਓ ਕੋਈ ਪੀਲੀ ਕੁੰਗੀ ਦੀ ਜਿਵੇਂ ਸ਼ਿਕਾਇਤ ਆ, ਦੇਖ ਲਓ ਹੁਣ ਵੀ ਪੱਤੇ ਆਪਾਂ ਦੇਖ ਸਕਦੇ ਹਾਂਗੇ।
ਹਾਂ ਹਾਂ।
ਆਹ ਦੇਖ ਲਓ, ਹਰਾ ਪਿਆ ਜਮਾਂ ਪੱਤਾ, ਕੋਈ ਸ਼ਿਕਾਇਤ ਨਹੀਂ ਹੈ ਜੀ।
ਬਿਲਕੁਲ।
ਕੋਈ ਤੇਲੇ ਦੀ ਨਹੀਂ, ਕੋਈ ਕੁਛ ਨਹੀਂ ਹੈ ਜੀ ਫਿਲਹਾਲ ਤਾਂ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਕੱਲ੍ਹ ਨੂੰ ਜੇ ਮੈਂ ਤਾਂ ਦੁਬਾਰੇ ਵੀ ਲਾਊਂਗਾ ਜੀ।
ਹਾਂ ਹਾਂ।
ਕੋਈ ਮੌਸਮ ਦੇ ਹਿਸਾਬ ਨਾਲ ਬਿਮਾਰੀ ਆ ਜੇ, ਉਹ ਆਪਾਂ ਕੋਈ ਕੁਛ ਕਹਿ ਨਹੀਂ ਸਕਦੇ ਜੀ। ਵੈਸੇ ਫਿਲਹਾਲ ਤਾਂ ਐਨ ਸਾਫ਼ ਸੁਥਰੀ ਕਣਕ ਖੜੀ ਹੈ।
ਕੋਈ ਬੱਲੀ ਦੇਖੀਏ ਆਪਾਂ ਕੱਢ ਕੇ ਕੈਮੀ, ਹਨਾ, ਪਤਾ ਲੱਗ ਜੂ, ਕਿਸਾਨ ਭਰਾਵਾਂ ਨੂੰ ਦਿਖਾ ਦਾਂਗੇ।
ਦੇਖ ਲਓ ਵੀਰੇ, ਆਹ ਸਾਰੇ ਹੀ ਤੁਹਾਡੇ ਜਿਹੜੀ ਮਰਜ਼ੀ ਆਪਾਂ ਪੱਟ ਲਓ।
ਪੱਟ ਲਓ, ਕੋਈ ਨਹੀਂ, ਪੱਟ ਲਓ, ਕੋਈ ਮਰਜ਼ੀ ਕੱਢ ਲਓ ਵਿੱਚੋਂ।
ਲਓ ਜੀ ਵੀਰੇ, ਦੇਖ ਲਓ, ਸਾਈਜ਼ ਦੇਖ ਲਓ।
ਇੱਕ ਹੋਰ ਪੱਟ, ਕੋਈ ਜੜ ਜਿਹੀ ਚੋਂ ਪੱਟ, ਜਮਾਂ ਜੜ ਚੋਂ, ਥੋੜੀ ਹਾਈਟ ਜੀ ਪਤਾ ਲੱਗ ਜੂ ਆਪਾਂ ਨੂੰ, ਹਨਾ।
ਜੜ ਚੋਂ ਵੀ ਜਮਾਂ ਬੂਝਾ।
ਜਮਾਂ ਬੂਝਾ ਪੱਟ, ਅਸੀਂ ਨਾਲ ਵੀ ਲੈ ਜਾਵਾਂਗੇ ਨਾ।
ਹਾਂਜੀ, ਹਾਂਜੀ, ਹਾਂਜੀ।
ਆਹ ਦੇਖੋ ਕਿਸਾਨ ਭਰਾਵੋ, ਹਾਈਟ ਤੁਸੀਂ ਦੇਖ ਸਕਦੇ ਹੋਗੇ। ਫੜਿਓ ਇੱਕ ਮਿੰਟ।
ਹਾਈਟ ਆਪਾਂ ਦਿਖਾਈ ਦਿੱਤੀ ਕਣਕ।
ਹਾਂ, ਆਹ ਦੇਖੋ,
ਨਾੜ ਬਹੁਤ ਜਿਹੜਾ ਪੱਤਾ ਵੀਰੇ, ਜਦੋਂ ਇਹ ਕਣਕ ਪੱਤੇ ਇਹਦੇ ਤੇ ਹੀ ਜਦੋਂ ਆਪਣਾ ਝੰਡਾ ਪੱਤਾ ਉੱਪਰ ਆਉਂਦਾ ਹੈਗਾ ਤਾਂ ਇਹ ਪੱਤਾ ਐਂ ਲੱਗਦਾ ਜਿਵੇਂ ਮੱਕੀ ਹੁੰਦੀ ਹੈ।
ਨਾੜ ਬਹੁਤ ਮਜ਼ਬੂਤ ਆ, ਕੋਈ ਹਾਂ, ਬਾਕੀ ਜੇ ਨਾੜ ਮੋਟਾ ਤੇ ਪੱਤਾ ਹੈਗਾ, ਤੂੜੀ ਚ ਵੀ ਥੋੜਾ ਸਹਾਇਕ ਹੋਊਗੀ ਨਾ।
ਆਹ ਦੇਖੋ, ਹੈਗਾ, ਨਾੜ ਹੈਗਾ, ਹਾਂ। ਬਿਲਕੁਲ ਜੀ ਬਿਲਕੁਲ। ਯਾਨੀ ਕਿ ਕੋਈ ਚੀਜ਼ ਹੈ ਹੀ ਨਹੀਂ ਵੀ ਇਹਨੂੰ ਆਹ ਪੱਖ ਤੋਂ ਮਾਰ ਪੈਂਦੀ ਹੋਵੇ। ਇੱਕ ਵੀ ਐ ਹੋਵੇ ਵੀ ਹਾਂ ਯਾਰ ਆਹ ਪੱਖੋਂ ਮਾੜੀ ਹੈ ਇਹ।
ਹਾਂ, ਅੱਜ ਹੁਣ ਆਪਾਂ ਇਹਦੀ ਉਹ ਮਾਰਦੇ ਆ ਜਾ ਕੇ ਨਾ।
ਹਾਂਜੀ ਹਾਂਜੀ ਬਾਈ।
ਗਿਣਤੀ ਵੀ ਕੀ ਨਿਕਲਦਾ ਵਿੱਚੋਂ ਇਹਦੇ।
ਆਪਣੇ ਕੈਮਰਾ ਸੀ। ਇਹਦੇ ਵਿੱਚ 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28।
28 ਮੱਖੀਆਂ ਆ ਗਈਆਂ।
28। ਆ ਇੱਕ ਹੋਰ ਹੈ ਜੀ ਉੱਪਰ, ਚਲੋ ਆਪਾਂ ਗਿਣਤੀ ਚ ਨਹੀਂ ਲਾਉਂਦੇ। ਤੇ ਕੁਝ ਵੀਰ ਕਹਿੰਦਾ ਤੇ ਵੀ ਇਹਦੇ ਵਿੱਚ ਵੀ ਉੱਪਰੋਂ ਬੱਲੀ ਖਾਲੀ ਰਹਿੰਦੀ ਹੈ ਜੀ।
ਹਾਂ।
ਤੇ ਆਹ ਦੇਖੋ ਜੀ, ਆਪਾਂ ਉੱਪਰਲੇ ਹੀ ਤੋੜ ਲੈਂਦੇ ਆ।
ਹਾਂ ਹਾਂ, ਉੱਪਰ ਦਿਖਾ ਦਿੰਦੇ ਤੋੜ ਕੇ।
ਉੱਪਰੋਂ ਹੀ ਤੋੜ ਕੇ ਦਿਖਾ ਦਿੰਦੇ ਆ। ਵੀ ਆਹ ਦੇਖੋ ਆਪਣੇ ਇਹ ਵੀ ਇਹਦੇ ਚ ਉੱਪਰਲੇ ਚ ਵੀ ਦਾਣੇ ਪਏ ਹੋਏ ਆ, ਆਹ ਦੇਖੋ। ਤੇ ਇੱਕ ਦਾਣਾ
ਕਰਕੇ ਦਿਖਾ ਦਿਓ।
ਆਹ ਦੇਖੋ ਜੀ, ਦਾਣੇ ਬਣੇ ਹੋਏ, ਚਾਰ ਪੰਜ ਦਾਣੇ ਉੱਪਰਲੀਆਂ ਮੱਖੀਆਂ ਚੋਂ ਨਿਕਲਦੇ ਆ। ਦੇਖੋ ਜੀ, ਆਹ ਦਾਣਾ ਬਣਿਆ ਪਿਆ।
ਹਜੇ ਇਹਦੀ ਗਰੋਥ ਹੋਣੀ ਹੈ, ਜਿਵੇਂ 10 ਦਿਨ ਪਏ ਆ, 10 12।
ਦਾਣੇ ਦਾ ਸਾਈਜ਼ ਦੇਖ ਲਓ ਜੀ।
ਹਾਂ।
ਕੋਈ ਇਹ ਨਹੀਂ ਕਹਿ ਸਕਦੇ ਵੀ ਦਾਣਾ ਮੋਟਾ ਨਹੀਂ ਹੈਗਾ।
ਮਤਲਬ ਵੀ ਜੋ ਮੇਲੇ ਤੇ ਤੁਸੀਂ ਸਾਨੂੰ ਦੱਸਿਆ ਸੀ, ਬਾਕੀ ਅੱਜ ਦੇਖਣ ਨੂੰ ਮਿਲ ਰਿਹਾ
ਵੀ। ਆਪਾਂ ਨੇ ਕਮੈਂਟ ਦੇਖਿਆ ਵੀ ਇਹ ਖਾਲੀ ਰਹਿੰਦੀ ਹੈ ਜੀ ਬੱਲੀ। ਲੈ ਦੇਖੋ ਜੀ, ਆਹ
ਕਈ ਵੀਰਾਂ ਦੇ ਕਮੈਂਟ ਸੀ ਵੀ ਖਾਲੀ ਰਹਿੰਦੇ ਆ ਉੱਪਰਲਾ ਹਿੱਸਾ।
ਜਿੱਦਾਂ ਇਹਦੀ ਨੇਚਰ ਹੈਗੀ, ਇਹਦਾ ਸੁਭਾਅ ਕਣਕ ਦਾ ਲਾ ਲਓ, ਦਾਣੇ ਦੀ ਵੀ ਸਾਈਜ਼ ਤੇ ਲੰਬਾਈ ਹੈ ਜੀ ਆਮ ਨਾਲੋਂ।
ਹੈਗੀ ਆ
ਤੇ ਬਾਕੀ ਦੇਖੋ ਵੀ ਕਿਹੜੀ ਚੋਂ ਕੱਢਿਆ ਸੀ ਜੀ ਆਪਾਂ ਇਹ?
ਤਾਂ ਇਹ ਚੋਂ ਕੱਢਿਆ ਸੀ। ਹਾਂ, ਇਹ ਚੋਂ ਕੱਢਿਆ।
ਤੇ ਇਹਦੇ ਚੋਂ ਜੇ ਆਪਾਂ ਹੁਣ ਦਾਣੇ ਸਾਰੀ ਚੋਂ ਕੱਢਣੇ ਆ ਤਾਂ ਸਾਰੀ ਚੋਂ ਵੀ ਕੱਢ ਦੋ, ਪਰ ਤੁਹਾਡੀ ਵੀਡੀਓ ਦੇਖ ਲਓ ਵੀ ਲੰਬੀ ਤਾਂ ਨਹੀਂ ਹੋਊ।
ਮੰਨ ਕੇ ਚੱਲੋ ਵੀਡੀਓ ਬੜੀ ਲੰਮੀ ਚਲੀ ਜਾਊਗੀ।
ਲੰਬੀ ਆਹ ਹਟ ਜਾਓ, ਇੱਕ ਆਪਾਂ ਹੋਰ ਇੱਕ ਹੋਰ ਇੱਕ ਮੱਖੀ ਕੱਢ ਲੈਂਦੇ ਆ।
ਮੱਖੀ ਗਿਣ ਲਓ। ਹਾਂ।
ਤੇ ਆਹ ਵਿਚਾਲੋਂ ਮੱਖੀ ਕੱਢ ਲਈ ਜੀ ਆਪਾਂ ਨੇ।
ਲੈ ਇੱਧਰ ਦੇ ਦਿਓ।
ਆ ਲਓ। ਤੇ ਵੀਰੇ ਲਾਇਓ ਕੈਮਰਾ ਨੇੜੇ, ਇਹ 'ਚ ਆਪਾਂ ਦਾਣਿਆਂ ਦੀ ਗਿਣਤੀ ਕਰਾ ਦਈਏ। ਇੱਕ ਦਾਣਾ ਹੋ ਗਿਆ ਜੀ। ਆ ਕੈਮਰਾ ਇਹ ਸਾਰਾ ਹੀ ਆਵੇ ਵੀਰੇ, ਫਿਰ ਅਗਲਾ ਕਹੂਗਾ ਪਤਾ ਨਹੀਂ ਵਿੱਚੋਂ ਨਾ ਕੱਢਦੇ ਹੁਣ। ਦੋ ਦਾਣੇ ਹੋ ਗਏ ਜੀ। ਤਿੰਨ ਹੋ ਗਏ ਜੀ। ਚਾਰ ਹੋ ਗਏ ਬਾਈ ਜੀ। ਪੰਜ ਹੋ ਗਏ ਜੀ।
ਛੇ ਹੋ ਗਏ ਜੀ। ਤੇ ਆ ਇੱਕ, <laughs> ਚਲੋ ਇਹਨੂੰ ਆਪਾਂ ਰੂੰਗਾ ਲਾ ਲਓ।
ਰੂੰਗਾ ਲਾ ਲਾ।
ਚੱਲ ਛੇ ਦਾਣੇ ਤਾਂ ਹੁੰਦੇ ਨਹੀਂ ਹੈਗੇ। ਆਹ ਸੱਤਵਾਂ ਰੂੰਗਾ ਵੀ ਆ ਗਿਆ ਜੀ ਨਾਲ। ਹਜੇ ਆਹ ਵੀ ਬਣ ਰਿਹਾ ਜੀ ਬਰੀਕ ਜਿਹਾ ਦਾਣਾ। ਇਹ ਤਾਂ ਜਮੀ ਰੂੰਗੇ ਚ ਰੂੰਗਾ ਲਾ ਲਓ। ਯਾਨੀ ਕਿ ਜੇ ਛੇ ਦਾਣੇ ਚ, ਚਲੋ ਤੁਸੀਂ ਆਪਣੀ ਪੰਜ ਦਾਣੇ ਦੀ ਵੀ ਔਸਤ ਪੈ ਗਈ।
ਪੰਜ ਦੀ ਐਵਰੇਜ ਮੰਨ ਲਈਏ ਆਪਾਂ।
ਪੰਜ ਦੀ ਐਵਰੇਜ ਮੰਨ ਲਓ ਤੇ ਇਧਰੋਂ ਤੁਸੀਂ 25 ਮੱਖੀ ਮੰਨ ਲਓ, ਤਾਂ 125 ਤੋਂ ਪਲੱਸ ਦਾਣਾ ਤਾਂ ਬਣੂਗਾ ਹੀ ਬਣੂਗਾ ਜੀ ਇੱਕ ਬੱਲੀ ਦੇ ਵਿੱਚ। ਇੱਕ ਮੱਖੀ ਦੇ ਵਿੱਚ ਛੇ ਛੇ, ਸੱਤ ਸੱਤ ਦਾਣੇ ਵੀ ਨਿਕਲਦੇ ਆ ਜੀ। ਝੂਠ ਬੋਲਣ ਵਾਲਾ ਕੰਮ ਹੈ।
ਤੇ ਬਾਕੀ ਇੱਕ ਤੁਹਾਨੂੰ ਹੋਰ ਵੀ ਦਿਖਾਉਣੇ ਆ, ਬਾਈ ਦਾ ਨਾ ਬੀ ਮਿਕਸ ਹੋ ਗਿਆ ਸੀ ਦੂਸਰੇ ਬੀ ਦੇ ਵਿੱਚ, ਉਹ ਕਣਕ ਵੀ ਤੁਹਾਨੂੰ ਦਿਖਾਉਣੇ, ਤੁਹਾਨੂੰ ਆਪੇ ਪਤਾ ਲੱਗੂ ਵੀ ਯਾਰ ਇਹ ਦੂਸਰੀ ਕਣਕ ਨਾਲੋਂ ਕਿੰਨਾ ਫਰਕ ਹੈ ਇਸ ਕਣਕ। ਹਾਂਜੀ ਕਿਸਾਨ ਭਰਾਵੋ, ਅਸੀਂ ਤਾਂ ਇਕੱਲੀ ਵੀਡੀਓ ਕਰਨੀ ਸੀ, ਬਾਈ ਦੀ ਕਰਤੀ। ਬਾਈ ਸਾਨੂੰ ਮੇਲੇ ਤੇ ਮਿਲਿਆ ਸੀ। ਜੇਕਰ ਕੋਈ ਕਿਸਾਨ ਭਰਾ ਜਾਂ ਕੋਈ ਹੋਰ ਬਾਈ ਨੂੰ ਮਿਲਣਾ ਚਾਹੁੰਦਾ ਹੋਵੇ, ਆ ਕੇ ਦੇਖਣਾ ਚਾਹੁੰਦਾ ਹੋਵੇ, ਕਈ ਵਾਰੀ ਅਗਲਾ ਕਹਿੰਦਾ ਵੀ ਇਹ ਤਾਂ ਵੀਡੀਓ ਚੋਂ ਹੀ ਮਾਰੀ ਜਾਂਦੇ ਆ, ਹਨਾ, ਤੇ ਬਾਈ ਨਾਲ ਸਿੱਧਾ ਕੰਟੈਕਟ ਵੀ ਕਰ ਸਕਦੇ ਸੀ, ਨੰਬਰ ਵੀ ਪਾਵਾਂਗੇ ਤੇ ਸਕਰੀਨ ਤੇ ਵੀ ਲਾਵਾਂਗੇ। ਸਾਡੇ ਕੋਲੇ ਥੋੜ੍ਹੀ ਟਾਈਮ ਦੀ ਖਿੱਚ ਸੀ, ਨਹੀਂ ਅਸੀਂ 10 ਦਿਨ ਲੇਟ ਆਉਣਾ ਸੀ, ਪਰ 10 ਦਿਨਾਂ ਤੋਂ ਬਾਅਦ ਵੀ ਕੋਈ ਬਾਈ ਆਉਣਾ ਚਾਹਵੇ, ਕੋਈ ਕਿਸਾਨ ਭਰਾ ਆਉਣਾ ਚਾਹਵੇ, ਤਾਂ ਬਾਈ ਨਾਲ ਡਾਇਰੈਕਟ ਆ ਕੇ ਮਿਲ ਸਕਦਾ।
ਤਕਰੀਬਨ 8-9 ਦਿਨ ਹਜੇ ਕਣਕ ਨੇ ਲੈ ਜਾਣਾ।
8-10 ਦਿਨ, 12 ਦਿਨ ਲੈ ਸਕਦੀ ਹੈ ਕਣਕ ਹਜੇ।
ਹਾਂਜੀ, ਹਾਂਜੀ।
ਤੇ ਆ ਕੇ ਸਿੱਧਾ ਵੀ ਬੰਦੇ ਦੇਖ ਕੇ ਆ ਕੇ ਮਿਲ ਸਕਦੇ ਆ, ਦੇਖ ਸਕਦੇ ਆ, ਬਾਈ ਕੈਮੀ ਨਾਲ ਗੱਲਬਾਤ ਕਰ ਸਕਦੇ ਆ ਕਣਕ ਬਾਰੇ, ਹਨਾ, ਵੀ ਆਪਦੀ ਤਸੱਲੀ ਵਾਸਤੇ। ਤੇ ਜੇਕਰ ਕਿਸੇ ਵੀਰ ਨੇ ਕੋਈ ਕਿੱਲਾ 2 ਕਿੱਲੇ ਟਰਾਇਲ ਵਾਸਤੇ ਲਾਉਣੀ ਹੋਵੇ, ਤਾਂ ਵੀ ਬਾਈ ਨਾਲ ਸੰਪਰਕ ਕਰ ਸਕਦੇ ਆ, ਕਿਉਂ ਯਾਰ ਜ਼ਿਮੀਂਦਾਰ ਭਰਾ ਆਪਣਾ ਵੀ ਇਹਨੇ 14 ਕਿੱਲਿਆਂ ਦਾ ਰਿਸਕ ਲੈਤਾ ਯਾਰ, ਹਨਾ, ਤੇ ਇਹਦਾ ਰਿਸਕ ਕਾਮਯਾਬ ਹੀ ਰਿਹਾ ਆਪਾਂ ਦੇਖਿਆ ਜਾਵੇ ਤਾਂ ਨਾ।
ਹਾਂਜੀ, ਹਾਂਜੀ।
ਰਿਸਕ ਇਹਦਾ ਕਾਮਯਾਬ ਆ ਤੇ ਬਾਈ ਦੀ ਸਪੋਰਟ ਕਰਨੀ ਬਣਦੀ ਆਪਣੀ ਕਿਸਾਨ ਭਰਾਵਾਂ ਦੀ ਯਾਰ, ਹਨਾ, ਵੀ ਆਪਣਾ ਕਿਸਾਨ ਭਰਾ ਨਵਾਂ ਮੁੰਡਾ ਯਾਰ, ਹਨਾ, ਯੰਗ ਏਜ ਆ, ਵੀ ਇਹਨੂੰ ਅੱਗੇ ਵਧਾਈਏ ਆਪਾਂ, ਇਹਨੇ ਟਰਾਇਲ ਲਾਏ, ਰਿਸਕ ਲੈਤੇ ਆ, ਤੇ ਆਪਣਾ ਪੂਰਾ ਫਰਜ਼ ਬਣਦਾ ਇਹਦੀ ਫੁੱਲ ਸਪੋਰਟ ਕਰਨਾ ਯਾਰ। ਤੇ ਤਾਂ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਸੀ ਤੇ ਤੁਹਾਨੂੰ ਉਹ ਦੂਸਰਾ ਵੀ ਕਣਕ ਵੀ ਦਿਖਾਉਣਾ ਜਿਹੜੀ ਅਜੇ ਬੀ ਥੋੜ੍ਹਾ ਮਿਕਸ ਹੋ ਗਿਆ ਸੀ ਇਹਦਾ। ਆਜੋ, ਅੱਗੇ ਆਜੋ।
ਆਜੋ ਬਾਈ ਜੀ।
ਅੱਛਾ, ਆਹ ਕੈਮੀ ਜਿਹੜੀ ਵਿੱਚ ਮਿਲਿਆ ਬੀ ਹੈ ਨਾ?
ਹਾਂਜੀ, ਇਹ ਵੀਰੇ ਮੇਰਾ 187 ਦਾ ਬੀ ਬੀਜਿਆ ਹੋਇਆ ਜੀ।
ਅੱਛਾ।
ਤੇ ਇੱਕ ਗੱਲ ਤੁਸੀਂ ਨੋਟ ਕਰੋ ਵੀ ਇਹਦੇ ਚ ਕੁਛ ਜਦੋਂ ਮਸ਼ੀਨ 'ਚ ਬੀ ਰਲਾਇਆ, ਇਹਦੇ 'ਚ ਉਹ ਆਪਣਾ ਦੂਸਰਾ ਬੀ ਰਲ ਗਿਆ ਜੀ।
ਅੱਛਾ।
ਤੇ ਜਿਹੜੀ ਤਾਂ ਇਹ ਕਣਕ ਹੈ ਖੜੀ ਹੈ ਜੀ।
ਖੜੀ, ਹਾਂ।
ਜਿਹੜੀ ਦੂਸਰੇ ਸਾਰੇ ਖੇਤ 'ਚ ਹੈ ਮਾੜਾ ਮੋਟਾ, ਉਹ ਦੂਸਰੀ ਗਿਰੀ ਹੋਈ ਹੈ।
ਹਾਂ, ਹਾਂ।
ਇਹ ਆਪਣਾ ਬੀ ਇਹਦੇ ਵਿੱਚ ਵੀ ਖੜਾ ਰਹਿ ਗਿਆ ਜੀ, ਦੇਖੋ।
ਬਿਲਕੁਲ ਦੀਂਹਦਾ। ਬਾਕੀ ਉਹ ਵੀ ਦੂਸਰੀ ਕਣਕ ਨਾਲੋਂ ਬੱਲੀ ਲੱਗ ਹੀ ਨਹੀਂ ਇਹਦੀ।
ਉੱਪਰ ਹੈ ਜੀ, ਫਿਰ ਕੱਦ ਜ਼ਿਆਦਾ ਹੈ ਬਈ।
ਕੱਦ ਜ਼ਿਆਦਾ ਕਰਕੇ ਨਾ।
ਘੱਟੋ ਘੱਟ 7-8 ਇੰਚ ਦੂਸਰੀ ਸਾਰੀਆਂ ਕਣਕਾਂ ਨਾਲੋਂ ਕੱਦ ਉੱਪਰ ਹੈ ਜੀ ਇਹਦਾ।
ਬਾਕੀ ਆਮ ਡਿੱਗਦੀ ਜੇ ਹਵਾ ਹਨੇਰੀ ਚੱਲਦੀ, ਉਹਦਾ ਕਹਿਣਾ ਕੀ ਹੈ ਨਾ।
ਦਿਖਾ ਦੇ, ਗਾਂਹ ਤੱਕ ਦਿਖਾ ਦੇ। ਹਾਂਜੀ ਦੋਸਤੋ, ਜੇਕਰ ਕਿਸੇ ਕਿਸਾਨ ਭਰਾ ਨੂੰ ਜਾਂ ਕਿਸੇ ਵੀਰ ਨੂੰ ਕਣਕ ਚਾਹੀਦੀ ਹੋਵੇ ਟਰਾਇਲ ਵਾਸਤੇ, ਹਨਾ, ਜਿਵੇਂ ਬਾਈ ਨੇ ਮਿਹਨਤ ਕੀਤੀ ਆ, ਤੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਇਸ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਇਸ ਕਣਕ ਬਾਰੇ, ਵੀ ਡਿੱਗੀ ਡੁੱਗੀ ਕਣਕ ਹੈ ਨਹੀਂ ਕਿਸੇ ਪਾਸੇ, ਆ ਦੇਖ ਸਕਦੇ ਹੋ ਤੁਸੀਂ, ਕੈਮਰਾ ਮਾਰ ਦੇ ਚਾਰੇ ਪਾਸੇ।
ਸਾਰਿਆਂ ਨਾਲੋਂ ਵੱਡੇ ਵੀਰੇ ਲੋਕਾਂ ਦੇ ਇਹੀ ਉਹ ਸੀਗੇ ਵੀ ਯਾਰ ਐਡੀ ਕੱਦ ਐਡਾ, ਇਹ ਤਾਂ ਗਿਰ ਜੂਗੀ।
ਹਾਂ, ਹਾਂ।
ਵੀ ਗਿਰ ਕੇ ਤਾਂ ਇਹ ਚ ਰਹਿੰਦਾ ਹੀ ਕੁਛ ਨਹੀਂ।
ਬਿਲਕੁਲ।
ਪਰ ਇਹਦਾ ਨਾੜ 'ਚ ਜ਼ੋਰ ਹੀ ਬਹੁਤ, ਜਾਨ ਹੀ ਬਹੁਤ ਹੈ ਵੀਰੇ।
ਜਾਨ ਬਹੁਤ ਆ। ਬਾਕੀ ਦੋਸਤੋ, ਕਿਸਾਨ ਵੀਰੋ, ਜਦੋਂ ਅਸੀਂ ਬਾਈ ਨੂੰ ਆ ਕੇ ਮਿਲੇ ਨਾ, ਸਾਨੂੰ ਪਤਾ ਲੱਗਿਆ ਵੀ ਬਾਈ ਦੇ ਘਰੇ ਵੀ ਗਏ ਅਸੀਂ, ਵੀ ਬਾਈ ਬਾਕੀ ਮਿਹਨਤੀ ਬੰਦਾ ਗਾ। ਹੁਣ ਕੱਲ੍ਹ ਨੂੰ ਕੋਈ ਬਾਈ ਟਰਾਇਲ ਵਾਸਤੇ ਬੀਜ ਲੈ ਜੇ ਤੇ ਮੁੜ ਕੇ ਜਾ ਕੇ ਬੀਜ ਕੇ ਮੁੜ ਕੇ ਖੇਤ ਗੇੜੇ ਨਾ ਮਾਰੇ, ਹਨਾ।
ਬਿਲਕੁਲ ਜੀ।
ਇਹ ਮਿੱਟੀ ਨੇ ਵੀ ਦੱਸਣਾ ਕਣਕ ਨੂੰ, ਤੇ ਪਾਣੀ ਨੇ ਵੀ ਦੱਸਣਾ, ਤੇ ਬੰਦੇ ਦੀ ਮਿਹਨਤ ਨੇ ਵੀ ਦੱਸਣਾ ਕੀ ਰੰਗ ਲਿਆਉਂਦੀ ਆ। ਤੇ ਬਾਈ ਦੀ ਜਿਹੜੀ ਮਿਹਨਤ ਆ, ਬਾਕੀ ਅੱਜ ਆਪਣੇ ਸਾਹਮਣੇ ਰੰਗ ਲਿਆਈ ਆ ਕਣਕ, ਦੇਖ ਸਕਦੇ ਹੋ ਤੁਸੀਂ।
ਤੇ ਇਹੋ ਜਿਹੇ ਮਿਹਨਤੀ ਬੰਦਿਆਂ ਦੀ ਸਪੋਰਟ ਕਰਿਆ ਕਰੋ ਯਾਰ ਬਈ, ਵੱਧ ਤੋਂ ਵੱਧ ਜਿੰਨੀ ਹੋ ਸਕੇ। ਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋਗੇ ਤੇ ਨੰਬਰ ਪਾਵਾਂਗੇ ਸਕਰੀਨ ਤੇ। ਤੇ ਜੇ ਕੋਈ ਕਿਸੇ ਨੇ ਵੀ ਕੋਈ ਜਾਣਕਾਰੀ ਇਸ ਕਣਕ ਬਾਰੇ ਲੈਣੀ ਹੋਵੇ, ਬਾਈ ਆਪਣਾ ਨੰਬਰ ਬੋਲ ਦਿਓ ਤੁਸੀਂ ਨਾ।
ਮੇਰਾ ਨੰਬਰ ਵੀਰੇ, ਕੈਮੀ ਮਾਨ ਮੇਰਾ ਨਾਮ ਹੈ ਜੀ, ਮੈਂ ਦੁਬਾਰਾ ਦੱਸਦਾ, ਤੇ ਮੇਰਾ ਨੰਬਰ ਹੈ ਜੀ 98557 49001, 9855749001 ਜੀ।
ਤੇ ਲੋਕੇਸ਼ਨ ਇੱਕ ਵਾਰੀ ਹੋਰ ਬੋਲ ਦਿਓ ਨਾ।
ਲੋਕੇਸ਼ਨ ਵੀਰੇ ਪਿੰਡ ਆਪਣਾ ਮਾਨ ਵਾਲਾ ਜੀ, ਇਹ ਧੂਰੀ ਤੋਂ 3 ਕਿਲੋਮੀਟਰ ਪੈ ਜਾਂਦਾ ਜੀ, ਤੇ ਇਧਰਲੀ ਸਾਈਡ ਸੰਗਰੂਰ ਤੋਂ 12-13 ਕਿਲੋਮੀਟਰ ਪੈ ਜਾਂਦਾ ਜੀ, ਤੇ ਸਾਰੋਂ ਤੋਂ ਵੀ 3 ਕਿਲੋਮੀਟਰ ਹੈ, ਇਧਰੋਂ ਬੇਨੜੇ ਤੋਂ ਵੀ ਪਿੰਡ ਤੋਂ 3 ਕਿਲੋਮੀਟਰ ਹੈ ਜੀ, ਵੱਡੇ ਰੋਡ ਤੋਂ।
ਤੇ ਰੋਡ ਤੇ ਬਾਈ ਨੇ ਲਾਈ ਵੀ ਹੈ ਕਣਕ ਇੱਥੇ।
ਮਾਨ ਵਾਲੇ ਤੋਂ ਬੇਨੜਾ ਰੋਡ ਤੇ ਆਪਣਾ ਖੇਤ ਹੈ ਜੀ।
ਅੱਛਾ, ਮਾਨ ਵਾਲੇ ਤੋਂ ਬੇਨੜਾ।
ਜੀ।
ਤੇ ਕਰਿਓ ਬਾਈ ਨਾਲ ਸੰਪਰਕ ਨਾ, ਵੱਧ ਤੋਂ ਵੱਧ ਕਰਿਓ ਗੱਲ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕਿ ਕਿਸਾਨ ਗਰੁੱਪਾਂ ਵਿੱਚ ਵੀਡੀਓ ਪੈ ਜੇ ਤੇ ਹੋਰ ਕਿਸਾਨ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ, ਤਾਂ ਕਿਸੇ ਕਿਸਾਨ ਭਰਾ ਦਾ ਫਾਇਦਾ ਹੋ ਜੇ ਤੇ ਇੱਕ ਕਿਸਾਨ ਵੀਰ ਦੀ ਸਪੋਰਟ ਹੋ ਜੇ, ਹਨਾ। ਚਲੋ ਠੀਕ ਆ ਬਾਈ ਕੈਮੀ।
ਬਹੁਤ ਬਹੁਤ ਧੰਨਵਾਦ ਬਾਈ।
ਚੈਨਲ ਨੂੰ ਟਾਈਮ ਦੇਣ ਵਾਸਤੇ ਤਹਿ ਦਿਲ ਤੋਂ ਧੰਨਵਾਦ ਤੁਹਾਡਾ ਕਰਦੇ ਆ ਨਾ।
ਧੰਨਵਾਦ ਬਾਈ ਜੀ, thank you ਜੀ।
ਸਤਿ ਸ਼੍ਰੀ ਅਕਾਲ ਦੋਸਤੋ।